ਆਪਣਿਆਂ ਨਾਲ ਕਿਉਂ ਲੜ ਲੜ ਮਰਦੇ, ਹੋਸ਼ ਟਿਕਾਣੇ, ਅਕਲ ਕਰੋ। ਆਪਣਿਆਂ ਨਾਲ ਕਿਉਂ ਲੜ ਲੜ ਮਰਦੇ, ਹੋਸ਼ ਟਿਕਾਣੇ, ਅਕਲ ਕਰੋ। ਰੂੜੀਆਂ ਪਿੱਛੇ ਲੜਨ ਵਾਲਿਓ, ਦਿੱਲੀ ਦੇ ਤਖਤ ਦੀ ਗੱਲ ਕਰੋ। ਰੂੜੀਆਂ ਪਿੱਛੇ ਲੜਨ ਵਾਲਿਓ, ਲਾਲ ਕਿਲੇ ਦੀ ਗੱਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ। ਲੋਕ ਸਭਾ ਸੰਗਰੂਰ ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਭਾਰਤ ਦੇ ਸੰਵਿਧਾਨ, ਜੋ ਕਿ ਭਾਰਤ ਰਤਨ, ਔਰਤਾਂ ਦੇ ਮੁਕਤੀਦਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਵੱਲੋਂ ਬਹੁਤ ਹੀ ਮਿਹਨਤ ਤੇ ਸਿਦਕ ਦੇ ਨਾਲ ਸੰਵਿਧਾਨ ਬਣਾਇਆ ਗਿਆ ਸੀ, ਜਿਸ ਵਿੱਚ ਭਾਰਤ ਦੇ ਸਾਰੇ ਨਾਗਰਿਕਾਂ ਨੂੰ, ਮਰਦਾਂ ਅਤੇ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ ਹਨ। ਇਸ ਸੰਵਿਧਾਨ ਵਿੱਚ 75 ਸਾਲਾਂ 'ਚ ਮਨੂਵਾਦੀ ਸਰਕਾਰਾਂ ਵੱਲੋਂ, ਜਿਵੇਂ ਕਿ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਇਹਨਾਂ ਦੀ ਜਨਮਦਾਤਾ RSS ਵੱਲੋਂ 102 ਵਾਰ ਤਬਦੀਲੀਆਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਹੁਣ ਪੱਕੇ ਤੌਰ ਤੇ ਭਾਰਤੀ ਸੰਵਿਧਾਨ ਨੂੰ ਬਦਲ ਕੇ ਮਨੂ ਸਿਮਰਤੀ ਨੂੰ ਟੇਢੇ ਢੰਗ ਨਾਲ ਮੁੜ ਲਾਗੂ ਕਰਨ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹਨ।
ਗਲੋਂ ਗੁਲਾਮੀ ਵਾਲਾ ਆ ਕੇ ਸੰਗਲ ਲਾਹ ਦਿੱਤਾ। ਗਲੋਂ ਗੁਲਾਮੀ ਵਾਲਾ ਆ ਕੇ ਸੰਗਲ ਲਾਹ ਦਿੱਤਾ। ਦੱਬੇ ਕੁਚਲੇ ਲੋਕਾਂ ਤਾਈਂ ਜਿੰਨਾ ਸਿਖਾ ਦਿੱਤਾ। ਦੱਬੇ ਕੁਚਲੇ ਲੋਕਾਂ ਤਾਈਂ ਜਿੰਨਾ ਸਿਖਾ ਦਿੱਤਾ। ਗਲੋਂ ਗੁਲਾਮੀ ਵਾਲਾ ਆ ਕੇ ਸੰਗਲ ਲਾਹ ਦਿੱਤਾ। ਦੱਬੇ ਕੁਚਲੇ ਲੋਕਾਂ ਤਾਈਂ ਜਿੰਨਾ ਸਿਖਾ ਦਿੱਤਾ। ਦੱਬੇ ਕੁਚਲੇ ਲੋਕਾਂ ਤਾਈਂ ਜਿੰਨਾ ਸਿਖਾ ਦਿੱਤਾ। ਰਾਮ ਸਤਪਾਲ ਦਿਆ ਲਾਲਾ, ਸਤਪਾਲ ਦਿਆ ਲਾਲਾ, ਤੈਨੂੰ ਨੀ ਦਿਲੋਂ ਭੁਲਾ ਸਕਦੇ। ਭੀਮਾ ਬਾਈ ਦਿਆ ਸ਼ੇਰਾ, ਤੇਰਾ ਕਦੇ ਕਰਜ਼ ਨਹੀਂ ਲਾਹ ਸਕਦੇ।
ਸਮਾਜ ਪਾਰਟੀ ਦੇ ਬਾਨੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਵੱਲੋਂ ਭਾਰਤ ਦੇ ਹਜ਼ਾਰਾਂ ਸਾਲਾਂ ਤੋਂ ਦੱਬੇ ਕੁਚਲੇ ਲੋਕਾਂ ਨੂੰ ਇਸ ਬਾਰੇ ਬਹੁਤ ਪਹਿਲਾਂ ਸੂਚਿਤ ਕੀਤਾ ਗਿਆ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਪੁੱਛਣਾ ਚਾਹੁੰਦੀ ਆਂ। ਦੱਸ ਐਤਕੀਂ ਆਪਾਂ ਵੋਟ ਕਿਹਨਾਂ ਨੂੰ ਪਾਉਣੀ ਆ? ਦੱਸ ਐਤਕੀਂ ਆਪਾਂ ਵੋਟ ਕਿਹਨਾਂ ਨੂੰ ਪਾਉਣੀ ਆ?
ਸਾਥ ਦੇਵਾਂਗੇ, ਸਾਥ ਦੇਵਾਂਗੇ, ਸਾਥ ਦੇਵਾਂਗੇ ਆਪਾਂ ਹੁਣ ਬਹੁਜਨ ਦੇ ਸਾਥੀ ਦਾ ਨੀ। ਸਾਥ ਦੇਵਾਂਗੇ ਆਪਾਂ ਹੁਣ ਬਹੁਜਨ ਦੇ ਸਾਥੀ ਦਾ। ਇਸ ਵਾਰ ਤਾਂ, ਇਸ ਵਾਰ ਤਾਂ ਜਾ ਕੇ ਬਟਨ ਦਬਾ ਦੀਂ ਹਾਥੀ ਦਾ। ਇਸ ਵਾਰ ਤਾਂ, ਇਸ ਵਾਰ ਤਾਂ ਜਾ ਕੇ ਬਟਨ ਦਬਾ ਦੀਂ ਹਾਥੀ ਦਾ।
ਹੁਣ ਤੱਕ ਸਾਡਾ ਬਹੁਤਾ ਹੀ ਕਰਨ ਕਿਸਾਨ ਤੁਰੇ। ਹੁਣ ਤੱਕ ਸਾਡਾ ਬਹੁਤਾ ਹੀ ਕਰਨ ਕਿਸਾਨ ਤੁਰੇ। ਪੰਜੇ ਤੱਕੜੀ ਫੁੱਲ ਲੱਗੀ ਕਿ ਚੱਕ ਨਿਸ਼ਾਨ ਤੁਰੇ। ਪੰਜੇ ਤੱਕੜੀ ਫੁੱਲ।
ਇਸ ਕਰਕੇ ਸਾਰੇ ਮਜ਼ਦੂਰਾਂ, ਕਿਸਾਨਾਂ, ਔਰਤਾਂ, ਨੌਜਵਾਨਾਂ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀਆਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਕਿ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਬਚਾਉਣ ਲਈ, ਨੋਟਾਂ ਵਾਲਿਆਂ ਨੂੰ ਭਜਾਉਣ ਲਈ, ਵੋਟਾਂ ਵਾਲਿਆਂ ਦੀ ਸਰਕਾਰ ਬਣਾਉਣ ਲਈ, ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਲੋਕ ਸਭਾ ਹਲਕਾ ਸੰਗਰੂਰ ਤੋਂ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ, ਇਮਾਨਦਾਰ, ਗਰੀਬਾਂ ਦੇ ਹਮਦਰਦ ਡਾਕਟਰ ਮੱਖਣ ਸਿੰਘ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਉਹਨਾਂ ਨੂੰ ਜਿਤਾਉਣ ਲਈ ਆਪਣਾ ਇੱਕੋ ਇੱਕ ਕੀਮਤੀ ਵੋਟ ਆਉਣ ਵਾਲੀ 1 ਜੂਨ 2024 ਨੂੰ ਹਾਥੀ ਵਾਲਾ ਬਟਨ ਦਬਾ ਕੇ ਕਾਮਯਾਬ ਬਣਾਓ ਜੀ। ਉਹਨਾਂ ਦੀ ਕਾਮਯਾਬੀ ਸਾਰੇ ਮਜ਼ਦੂਰਾਂ, ਕਿਰਤੀ ਕਾਮਿਆਂ, ਕਿਸਾਨਾਂ, ਔਰਤਾਂ, ਛੋਟੇ ਦੁਕਾਨਦਾਰਾਂ ਅਤੇ ਛੋਟੇ ਵਪਾਰੀਆਂ ਦੀ ਕਾਮਯਾਬੀ ਹੋਵੇਗੀ।
ਬੇਸ਼ੱਕ ਤੇਰੇ ਘਰ ਵਿੱਚ ਹੈ ਨੀ ਮੁੱਠੀ ਆਟੇ ਦੀ, ਹਾਂ ਮੁੱਠੀ ਆਟੇ ਦੀ। ਵੋਟ ਤੇਰੀ ਦੀ ਕੀਮਤ ਜਿੰਨੀ ਵਿਰਲੇ ਕਾਂਟੇ ਦੀ। ਆਪਣੇ ਘਰ ਚੋਂ ਆਪਣੇ ਭਾਗ ਤੂੰ ਆਪ ਉਠਾ ਦਿੰਨਾ। ਇਸ ਵੋਟ ਨਾਲ ਤੂੰ ਜਿਨ੍ਹਾਂ ਨੂੰ ਰਾਹ ਦਿਵਾ ਦਿੰਨਾ। ਜਿਹੜੀ ਕਰਦੀ ਗੱਲ ਸਦਾ ਹੀ ਤੇਰੇ ਘਾਟੇ ਦੀ। ਵੋਟ ਤੇਰੀ ਦੀ ਕੀਮਤ ਜਿੰਨੀ ਵਿਰਲੇ ਟਾਟੇ ਦੀ। ਖੁਦ ਦੀ ਤਾਕਤ ਯਾਦ ਨਹੀਂ ਤੇ ਡਰਦਾ ਫਿਰਦਾ ਏ।
ਆਪਣੇ ਛੱਡ ਗੈਰਾਂ ਦਾ ਪਾਣੀ ਭਰਦਾ ਫਿਰਦਾ ਏ, ਜਿਨ੍ਹਾਂ ਨੂੰ ਨਹੀਂ ਸ਼ਰਮ ਕਿਸੇ ਦੀ ਸਾਲੂ ਕਾਟੇ ਦੀ। ਵੋਟ ਤੇਰੀ ਦੀ ਕੀਮਤ ਜਿੰਨੀ ਵਿਰਲੇ ਟਾਟੇ ਦੀ। ਮਤਦਾਨ ਹੋਰ ਨੂੰ ਕੀਤੀ ਤੇ ਆਪਣੀ ਮੱਤ ਮਾਰ ਲਈ। ਬੁੱਚ ਵਾਲੇ ਨੂੰ ਜਿੱਤ ਦੇ ਕੇ ਕੇਵਲ ਤੂੰ ਹਾਰ ਲਈ। ਬਾਬਾ ਸਾਹਿਬ ਨੂੰ ਭੁੱਲ ਕੇ, ਸਾਹਿਬ ਕਾਂਸ਼ੀ ਰਾਮ ਨੂੰ ਭੁੱਲ ਕੇ, ਬਾਬਾ ਸਾਹਿਬ ਨੂੰ ਭੁੱਲ ਕੇ ਪੂਛ ਨਾ ਛੱਡਦਾ ਚਾਚੇ ਦੀ। ਵੋਟ ਤੇਰੀ ਦੀ ਕੀਮਤ ਜਿੰਨੀ ਵਿਰਲੇ ਟਾਟੇ ਦੀ। ਕੁਰਸੀ ਲੈ ਕੇ ਨਾਲ ਰਲ ਗਿਆ। ਕੁਰਸੀ ਲੈ ਕੇ ਨਾਲ ਰਲ ਗਿਆ ਸ਼ਾਹੂਕਾਰਾਂ ਦੇ, ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਠੇ ਕਾਰਾਂ ਦੇ। ਬਾਬਾ ਸਾਹਿਬ ਨੂੰ ਭੁੱਲ ਗਿਆ ਲੈ ਕੇ ਝੂਠੇ ਕਾਰਾਂ ਦੇ। ਪਲਾਂ ਵਿੱਚ ਮੁੱਕ ਜਾਣੀ ਮੰਜ਼ਿਲਾਂ ਦੀ ਦੂਰੀ।
ਜਿਹੜੀ ਮਾਸਟਰ ਚਾਬੀ ਹੱਥ ਲੈਣੀ ਹੈ ਜ਼ਰੂਰੀ।
ਫੇਰ ਪਲਾਂ ਵਿੱਚ ਮੁੱਕ ਜਾਣੀ ਮੰਜ਼ਿਲਾਂ ਦੀ ਦੂਰੀ।
ਜਿਹੜੀ ਮਾਸਟਰ ਚਾਬੀ ਹੱਥ ਲੈਣੀ ਹੈ ਜ਼ਰੂਰੀ।
ਕਰੋ ਸੱਤਾ ਉੱਤੇ ਕਬਜ਼ਾ, ਜ਼ੁਲਮ ਠੱਲੀਏ ਜੀ, ਬਾਬਾ ਸਾਹਿਬ ਜੀ ਕਹਿੰਦੇ ਐ, ਬਾਬਾ ਸਾਹਿਬ ਜੀ ਕਹਿੰਦੇ ਐ, ਚੱਲੋ ਦਿੱਲੀ ਚੱਲੀਏ।
ਬਾਬਾ ਸਾਹਿਬ ਜੀ ਕਹਿੰਦੇ ਆ, ਚੱਲੋ ਦਿੱਲੀ ਚੱਲੀਏ।
ਸੱਚ ਸੋਚਦੇ ਉਹਨਾਂ ਦੀ ਇਹ ਸੋਚਦਾ ਹੀ ਰਹਿੰਦਾ।
ਹੱਥ ਬੰਨ੍ਹ ਬੰਨ੍ਹ ਕੇਵਲ ਪੁਰਜ਼ੇ ਵਾਲਾ ਕਹਿੰਦਾ।
ਭੀਮ ਰਾਓ ਜੀ ਦੇ ਕਾਫਲੇ ਦੇ ਵਿੱਚ ਰਲੀਏ, ਰਾਓ ਜੀ ਦੇ ਕਾਫਲੇ ਦੇ ਵਿੱਚ ਰਲੀਏ ਜੀ, ਬਾਬਾ ਸਾਹਿਬ ਜੀ ਕਹਿੰਦੇ ਐ, ਬਾਬਾ ਸਾਹਿਬ ਜੀ ਕਹਿੰਦੇ ਚੱਲੋ ਦਿੱਲੀ ਚੱਲੀਏ। ਬਾਬਾ ਸਾਹਿਬ ਜੀ ਕਹਿੰਦੇ ਆ, ਚੱਲੋ ਦਿੱਲੀ ਚੱਲੀਏ।
ਬਾਬਾ ਸਾਹਿਬ ਜੀ ਕਹਿੰਦੇ ਆ, ਚੱਲੋ ਦਿੱਲੀ ਚੱਲੀਏ।
ਇਸ ਸੰਵਿਧਾਨ ਵਿੱਚ 75 ਸਾਲਾਂ 'ਚ ਮਨੂਵਾਦੀ ਸਰਕਾਰਾਂ ਵੱਲੋਂ, ਜਿਵੇਂ ਕਿ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਇਹਨਾਂ ਦੀ ਜਨਮਦਾਤਾ RSS ਵੱਲੋਂ 102 ਵਾਰ ਤਬਦੀਲੀਆਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਹੁਣ ਪੱਕੇ ਤੌਰ ਤੇ ਭਾਰਤੀ ਸੰਵਿਧਾਨ ਨੂੰ ਬਦਲ ਕੇ ਮਨੂ ਸਿਮਰਤੀ ਨੂੰ ਟੇਢੇ ਢੰਗ ਨਾਲ ਮੁੜ ਲਾਗੂ ਕਰਨ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹਨ।
ਪਲਾਂ ਵਿੱਚ ਮੁੱਕ ਜਾਣੀ ਮੰਜ਼ਿਲਾਂ ਦੀ ਦੂਰੀ।
ਜਿਹੜੀ ਮਾਸਟਰ ਚਾਬੀ ਹੱਥ ਲੈਣੀ ਹੈ ਜ਼ਰੂਰੀ।
ਫੇਰ ਪਲਾਂ ਵਿੱਚ ਮੁੱਕ ਜਾਣੀ ਮੰਜ਼ਿਲਾਂ ਦੀ ਦੂਰੀ।
ਜਿਹੜੀ ਮਾਸਟਰ ਚਾਬੀ ਹੱਥ ਲੈਣੀ ਹੈ ਜ਼ਰੂਰੀ।
ਕਰੋ ਸੱਤਾ ਉੱਤੇ ਕਬਜ਼ਾ, ਜ਼ੁਲਮ ਠੱਲੀਏ ਜੀ, ਬਾਬਾ ਸਾਹਿਬ ਜੀ ਕਹਿੰਦੇ ਐ, ਬਾਬਾ ਸਾਹਿਬ ਜੀ ਕਹਿੰਦੇ ਐ, ਚੱਲੋ ਦਿੱਲੀ ਚੱਲੀਏ।
ਬਾਬਾ ਸਾਹਿਬ ਜੀ ਕਹਿੰਦੇ ਆ, ਚੱਲੋ ਦਿੱਲੀ ਚੱਲੀਏ।
ਅੱਜ ਸੋਚ ਐ ਉਹਨਾਂ ਦੀ, ਇਹ ਸੋਚਦਾ ਹੀ ਰਹਿੰਦਾ।
ਹੱਥ ਬੰਨ੍ਹ ਬੰਨ੍ਹ ਕੇਵਲ ਮੁਰਦੇ ਵਾਲਾ ਕਹਿੰਦਾ।
ਭੀਮ ਰਾਓ ਜੀ ਦੇ ਕਾਫਲੇ ਦੇ ਵਿੱਚ ਰਲੀਏ, ਰਾਓ ਜੀ ਦੇ ਕਾਫਲੇ ਦੇ ਵਿੱਚ ਰਲੀਏ ਜੀ, ਬਾਬਾ ਸਾਹਿਬ ਜੀ ਕਹਿੰਦੇ ਐ, ਬਾਬਾ ਸਾਹਿਬ ਜੀ ਕਹਿੰਦੇ ਐ, ਚੱਲੋ ਦਿੱਲੀ ਚੱਲੀਏ। ਬਾਬਾ ਸਾਹਿਬ ਜੀ ਕਹਿੰਦੇ ਐ, ਚੱਲੋ ਦਿੱਲੀ ਚੱਲੀਏ।